ਜ਼ਹਿਰੋ ਇਹਦੇ ਸਾਰਾ ਦਿਨ ਕੰਮ ਨਹੀਂ ਨਿਬੜਦੇ। ਆ ਇੱਕ ਸਾਡੇ ਵਾਲਾ ਪੀਂਦਾ ਚਾਹ, ਤੜਕੀ ਬਾਹਰ ਨੂੰ ਨਿਕਲ ਜਾਂਦਾ। ਮਰਨ ਜੋਗਰੇ ਨੂੰ ਆਏ ਨਹੀਂ ਵੀ ਆ ਬਣਾਉਣਾ ਬੰਨ ਰੱਖਿਆ ਨੇ, ਆਹ ਡੰਗਰਾਂ ਦਾ ਹੀ ਕੁਛ ਕਰ ਲੈ। ਸਿਆਪਾ ਸਾਰਾ ਮੇਰੀ ਜਾਨ ਨੂੰ ਕਰਿਆ ਪਿਆ। ਆ ਚੁੱਲ੍ਹੇ ਦਾ ਵੀ ਸਾਰਾ ਕੰਜਰਖਾਨਾ ਮੈਨੂੰ ਕਰਨਾ ਪੈਂਦਾ, ਆ ਡੰਗਰਾਂ ਦਾ ਵੀ। ਆ ਹੁਣ ਦੇਖ ਲੈ, ਕੱਢੀਆਂ ਨੇ ਬਾਹਰੇ, ਫੇਰ ਝਾਕਣ ਲੱਗ ਰਹੀਆਂ ਨੇ। ਹਜੇ ਆਹ ਕੂੜਾ ਡੰਮਣ ਵਾਲਾ ਪਿਆਗਾ। ਦੱਸ ਕੀ ਕੁਛ ਕਰੀ ਜਾਵਾਂ ਮੈਂ ਉੱਥੇ ਤਰ੍ਹਾਂ। ਦਿਮਾਗ ਖਰਾਬ ਕਰਦਾ ਦਿਨ ਤੜਕੀ ਤੜਕੀ। ਮੇਰੀ ਸੌਕਣ ਕਿਵੇਂ ਝਾਕਦੀ ਆ।
ਇਹਦਾ ਵੀ ਕੰਮ ਕਰਾਉਣ ਵਾਲਾ ਹੋ ਰਿਹਾ। ਮੇਰੇ ਸਾਲੇ ਦੀ ਚੈਨ ਨਹੀਂ ਉਤਰ ਜਾਂਦੀ ਹੈ। ਚਾਦਰਾ ਵੀ ਪਾਰਤਾ ਮੇਰਾ ਤਾਂ ਵਿੱਚ ਫਸ ਜਾਂਦਾ ਹੈ।
ਸਰਪੰਚ ਇਹ ਮਰਨ ਜੋਗਰਾ ਸਾਰਾ ਦਿਨ ਗਲੀਆਂ 'ਚ ਗੇੜੇ ਦਿੰਦਾ ਫਿਰਦਾ ਰਹਿੰਦਾ ਹੈ, ਕੋਈ ਕੰਮ ਨਹੀਂ ਧੰਦਾ ਨਹੀਂ। ਇਹ ਉਦੋਂ ਆਪਦੇ ਆਪ ਨੂੰ ਪ੍ਰਧਾਨ ਮੰਤਰੀ ਸਮਝੀ ਬੈਠਾਗਾ। ਮੇਰਾ ਬੱਠਲ ਚੁਕਾਉਣ ਵਾਲਾ ਪਿਆ, ਇਸੇ ਨੂੰ ਕਹਿਣੀ ਆ ਮਰਨੇ ਨੂੰ ਵੀ ਬੱਠਲ ਚੁਕਾ ਕੇ ਜਾਓ। ਬੇ ਸਰਪੰਚਾ, ਆ ਗੱਲ ਸੁਣੀ ਮੇਰੀ। ਬੇ ਸਰਪੰਚਾ, ਸੁਣਦਾ ਹੀ ਨਹੀਂ ਹੈਗਾ, ਬੌਲਾ ਜਿਹਾ ਪਤਾ ਨਹੀਂ ਕਿੱਧਰ ਫਿਰਦਾ। ਬੇ ਸਰਪੰਚਾ!
ਓ ਹਾਂ, ਕੀ ਗੱਲ ਹੈ?
ਮੈਂ ਤੈਨੂੰ ਹਾਕਾਂ ਮਾਰੀ ਜਾਂਦੀ, ਤੂੰ ਸੁਣਦਾ ਹੀ ਨਹੀਂ।
ਓਹੋ, ਸਿਰ ਤੇ ਟੋਪੀ ਲੈ ਰੱਖੀ ਐ, ਉੱਤੇ ਦੀ ਪਰਨਾ ਬੰਨ ਰੱਖਿਆ, ਐਨੀ ਠੰਡ ਹੋ ਰਹੀ ਐ। ਮੈਂ ਤਾਂ ਬੰਦ ਲਾ ਰੱਖਿਆ ਜਮੀ ਇਹਨਾਂ ਨੇ, ਭਾਰੀ ਵਾਲੇ ਨੇ।
ਤੂੰ ਕਿੱਧਰ ਫਿਰਦਾ?
ਮੈਂ ਤਾਂ ਉੱਧਰ ਜਾ ਕੇ ਆਇਆ ਸੀ ਮੈਂਬਰ ਕੋਲੇ।
ਅੱਛਾ, ਵੇ ਐਂ ਕਰ, ਆ ਮੈਨੂੰ ਕੂੜੇ ਵਾਲਾ ਤਾਸਲਾ ਚੁਕਾ ਕੇ ਜਾ।
ਵਾਹ ਨੀ ਤੇਰੇ, ਮੈਂ ਸਰਪੰਚ ਹੋ ਕੇ ਤੈਨੂੰ ਕੂੜਾ ਚੁਕਾਊਂਗਾ ਹੈ? ਵਾਹ ਨੀ ਤੇਰੇ ਤੋਪ ਦੀਏ।
ਬੇ ਢੰਗ ਨਾਲ ਬੋਲ ਪਿਆ ਕਰ ਮਰਨ ਜੋਗਰਿਆ, ਐਡਾ ਸਰਪੰਚ ਹੈ ਨਹੀਂ ਤੂੰ ਜਿੱਡਾ ਬਣਿਆ ਫਿਰਦਾ।
ਵਾਹ ਨੀ ਤੇਰੇ, ਹੁਣ ਮੈਂ ਸਰਪੰਚ ਹੋ ਕੇ ਤੈਨੂੰ ਕੂੜਾ ਚੁਕਾਊਂਗਾ। ਚੰਦਰੀ ਤੋਪ ਦੀ ਕਰਦੀ ਕੀ ਐ?
ਵੇ ਮੇਰੀ ਗੱਲ ਸੁਣ ਲੈ, ਜੇ ਤੇਰਾ ਮੂੰਹ ਨਹੀਂ ਚੱਜਦਾ ਗੱਲ ਤਾਂ ਚੱਜ ਦੀ ਕਰ ਲਿਆ ਕਰ। ਕਿੱਧਰੋਂ ਸਰਪੰਚ ਬਣਿਆ ਫਿਰਦਾ, ਕੁੱਤੇ ਤੈਨੂੰ ਸਿਆਣ ਦੇਣੀ ਹੈਗੇ ਪਿੰਡ 'ਚ।
ਓਏ, ਗੱਲਾਂ ਕਿਹੜੀਆਂ ਕਰਦੀਆਂ ਤੂੰ? ਪਿੰਡ 'ਚ ਜਾ ਕੇ ਪਤਾ ਕਰ ਲੈ ਤੂੰ, ਬੱਲੇ ਬੱਲੇ ਹੋਈ ਪਈ ਐ। ਸਾਰੇ ਨੇੜੇ ਤੇੜੇ ਵਾਲੇ 25 ਪਿੰਡਾਂ 'ਚ ਪੂਰੀ ਲਾਗ ਡਾਟ ਐ ਮੇਰੀ। ਓ
ਵੇ ਲਾਗ ਡਾਟ ਨਹੀਂ ਹੁੰਦੀ ਉੱਲੂਆ, ਉੱਲੂਆ, ਜਾਣ ਪਛਾਣ ਹੁੰਦੀ ਹੈਗੀ।
ਹਾਂ, ਉਹੀ ਜਾਣ ਪਛਾਣ। ਤੈਨੂੰ ਪਤਾ ਹੈ ਦਿਮਾਗ ਤੇ ਬਾਹਲਾ ਲੋਡ ਹੈ ਮੇਰੇ ਤਾਂ, ਸਾਰੇ ਪਿੰਡ ਦੀ ਕਬੀਲਦਾਰੀ ਮੇਰੇ ਇਕੱਲੇ ਤੇ ਹੀ ਹੈ।
ਵੇ ਰਹਿਣ ਦੇ, ਰਹਿਣ ਦੇ, ਮੈਂ ਜਾਣਦੀ ਆ ਕਿੰਨੀ ਕੁ ਕਬੀਲਦਾਰੀ ਆ ਤੇਰੇ ਸਿਰ ਤੇ।
ਓਹੋ, ਉਹ ਤੈਨੂੰ ਪਤਾ ਕਿੱਥੇ ਹੈ ਮੇਰੀ ਕਬੀਲਦਾਰੀ ਦਾ? ਆ ਸਾਰੇ ਪਿੰਡ 'ਚ ਨਾ ਸਾਰੇ ਬੰਦੇ ਮੈਨੂੰ ਪੁੱਛ ਕੇ ਮੂਤਨ ਜਾਂਦੇ ਨੇ, ਕੋਈ ਨਹੀਂ ਜਾਂਦਾ ਐਵੇਂ। ਤੈਨੂੰ ਪਤਾ ਕਿੰਨਾ ਲੋਡ ਰਹਿੰਦਾ ਮੇਰੇ ਤੇ?
ਵੇ ਚਵਲੀਆਂ ਨਾ ਮਾਰ, ਤੇ ਮੈਨੂੰ ਤਾਸਲਾ ਚੁਕਾ ਦੇ ਚੁੱਪ ਕਰਕੇ, ਚੰਗਾ?
ਉਹ ਤੈਨੂੰ ਕਹਿ ਤਾਂ ਦਿੱਤਾ, ਹੁਣ ਮੈਂ ਤੈਨੂੰ ਕੂੜਾ ਚੁਕਾਊਂਗਾ ਹੈ।
ਚੁਕਾਉਂਦਾ ਨਹੀਂ?
ਮੈਂ ਨਹੀਂ ਚੁਕਾਉਂਦਾ ਚੁਕਾਉਂਦਾ ਹੈਗਾ, ਸਰਪੰਚ ਬੰਦਾ।
ਹਿੰਡਾ ਤੇਰੀ ਇਹੀ ਗੱਲ ਦੀ।
ਸਰਪੰਚ ਬੰਦਾ ਮੈਂ, ਇਹੋ ਜਿਹੇ ਕੰਮ ਕਰੂੰਗਾ ਭਲਾ ਮੈਂ, ਹੈ?
ਚੱਲ ਫਿਰ ਦੇਖ ਲੈ, ਮੈਂ ਤੇਰੀ ਉਹਦੇ ਵਾਲੀ ਰਾਤ ਵਾਲੀ ਗੱਲ ਨਾ ਸਾਰੇ ਪਿੰਡ 'ਚ ਦੱਸ ਕੇ ਆਊਂ।
ਪਹਿਲਾਂ ਪੰਗਾ ਪੈ ਗਿਆ। ਓਹੋ, ਉਹ ਤੂੰ ਸਮਝੀ ਨਹੀਂ ਹੈਗੀ। ਮੈਂ ਤਾਂ ਐ ਕਹਿੰਦਾ ਤੀ ਵੀ ਤੂੰ ਭਲਾ ਇਹ ਕੂੜਾ ਲੈ ਕੇ ਹੁਣ ਬਾਹਰ ਜਾਂਦੀ ਸੋਹਣੀ ਲੱਗੇਂਗੀ? ਇਹ ਤਾਂ ਮੈਂ ਆਪ ਛਿੱਟਿਆ ਆਉਂਗਾ, ਤੂੰ ਪਰਾਂ ਹੋ ਜਾ ਤਾਂ ਮੈਂ ਆਪ ਹੀ ਲੈ ਜਾਊਂ ਚੱਕ ਕੇ।
ਕਿਉਂ ਹੁਣ ਕਿਵੇਂ ਆ ਗਏ ਲੈਣ ਤੇ?
ਓਹੋ,
ਘੰਟਾ ਹੋ ਗਿਆ ਦਿਮਾਗ ਖਾਈ ਜਾਂਦੇ ਨੂੰ।
ਉਹ ਤੂੰ ਪੂਰੀ ਗੱਲ ਸਮਝਦੀ ਤਾਂ ਹੁੰਦੀ ਨਹੀਂ ਹੈਗੀ ਤੂੰ। ਓਏ ਤੈਨੂੰ ਤਾਂ ਊਈਂ ਐਵੇਂ ਗਲਤ ਹੋ ਜਾਂਦੀ ਐ। ਐ ਕਰੀ, ਆ ਸਾਈਕਲ ਮੋਟਰ ਅੰਦਰ ਲਾ ਦੀ ਮੇਰਾ, ਚੰਗਾ।
ਵੱਡਾ ਬਣਿਆ ਫਿਰਦਾ ਤੇ ਹੁਣ ਚਾਂਬਲਿਆ ਫਿਰਦਾ। ਲੋਕ ਤਾਂ ਬੋਤੀਆਂ ਬੋਹੜ ਥੱਲੇ ਕਰਦੇ ਨੇ, ਮੈਂ ਸਾਡੇ ਵਾਲਾ ਬੋਤਾ ਕਰਿਆ। ਮਰਨ ਜੋਗਰਾ ਉਹੀ ਸਰਪੰਚ ਕਹਾਈ ਜਾਂਦਾ, ਪੁੱਛਦਾ ਕਿਸ ਦਾ ਹੈ ਨਹੀਂ ਕੋਈ। ਆ ਸਾਈਕਲ ਨੂੰ ਕਹੀ ਜਾਂਦਾ ਮੇਰਾ ਬੰਬੂ ਕਾਟਾ, ਮੇਰੀ ਮਰੂਤੀ ਆ ਗਈ। ਆ ਮਾਰ ਮਾਰ ਪੱਦ ਕਾਠੀ ਸਾੜ ਰੱਖਿਆ ਮਰਨ ਜੋਗਰੇ ਨੇ।
ਬਾਹਲੀ ਦੂਰ ਹੈ ਬਾਲਾ ਵੀ, ਰੂੜੀ ਬਾਹਲੀ ਦੂਰ ਲਾ ਰੱਖੀ ਐ। ਆਹਾ, ਕੋਈ ਦੇਖ ਬਣਾ ਲਵੇ ਕਿਤੇ ਬੇਇੱਜ਼ਤੀ ਹੋ ਜਾਵੇ, ਸਰਪੰਚ ਕੂੜਾ ਛੱਟਦਾ ਫਿਰਦਾ ਹੈ।
ਸਰਪੰਚ ਸਾਹਿਬ,
ਕਿਹੜਾ ਓਏ? ਹਾਂ
ਉਹ ਤੁਹਾਡੇ ਖੇਤਾਂ ਕੋਲੋਂ ਨਰੇਗਾ ਲੱਗ ਰਹੀ ਦੀ, ਉਹਨਾਂ ਨੇ ਚਾਹ ਮੰਗਾਈ ਦੀ ਫਿਰ ਤੁਹਾਡੇ ਘਰੋਂ।
ਹਾਂ, ਲੱਗ ਰਹੀ ਹੈ ਫਿਰ। ਅੱਛਾ ਫਿਰ ਐਂ ਕਰ, ਤੂੰ ਜਾ ਕਰੇ ਘਰੋਂ ਲੈ ਜਾ ਚਾਹ।
ਹਾਂ, ਅੱਛਾ ਠੀਕ।
ਹੋਰ ਜਾ ਜਾ, ਉਹੀ ਪਕਾਈ ਕਰਾਈ ਜਾਂਦਾ।
ਸੱਚ ਤੂੰ ਤਾਂ ਰੰਡਾ ਸਰਪੰਚ ਐ, ਤੁਹਾਡੇ ਘਰੇ ਚਾਹ ਕਿੱਥੋਂ ਮਿਲੂਗੀ?
ਹਾਂ ਹੁਣ ਓਏ ਹੋਏ, ਕਿਉਂ ਰੰਡਿਆਂ ਦੇ ਘਰੇ ਚਾਹ ਨਹੀਂ ਹੁੰਦੀ ਹੈਗੀ?
ਹੋਰ ਤੇਰੇ ਘਰੇ ਕਿਹੜਾ ਬਹੂ ਐ ਫਿਰ ਵੀ, ਰੰਡਾ ਤਾਂ ਹੈਗਾ ਤੂੰ।
ਫਿਰ ਹੁਣ ਤੂੰ ਛੱਡ ਪਰਾਂ ਫਿਰ ਚਾਹ ਨੂੰ, ਆਪੇ ਪੀ ਲੈਣਗੇ ਬਣਾ ਕੇ। ਹਲੇ ਹਲੇ ਬੇਇੱਜ਼ਤੀ ਕਰੀ ਜਾਂਦੇ ਨੇ।
ਚੱਲ ਠੀਕ ਐ, ਫਿਰ ਮੈਂ ਹੀ ਕਹਿ ਦੂੰ ਉਹਨਾਂ ਨੂੰ।
ਰੰਡਾ ਸਰਪੰਚ ਕਹਿੰਦਾ ਲੈ ਮੈਨੂੰ, ਮੇਰੇ ਕਿਹੜਾ ਅੱਗੇ ਪਿੱਛੇ ਹੈ ਨਹੀਂ ਕੁਛ। ਹਲੇ ਕਾਲੇ ਪੀਲੇ ਦੀ ਵੀ ਬੇਇੱਜ਼ਤੀ ਕਰਕੇ ਜਾਂਦੇ ਨੇ। ਭਈਆ ਜਾ ਕਹਿੰਦਾ ਲੈ ਰੰਡਾ ਸਰਪੰਚ ਹੈ ਤੂੰ। ਸਾਡੀ ਰੂੜੀ ਕਿਹੜੀ ਹੈ ਮੈਨੂੰ ਤਾਂ ਇਹ ਵੀ ਨਹੀਂ ਪਤਾ। ਜੇ ਕਿਸੇ ਹੋਰ ਦੀ ਤੇ ਕੂੜਾ ਸਿੱਟਤਾ ਤੀਵੀਆਂ ਕੁੱਟਣਗੀਆਂ ਬਹੁਤ, ਵਾਲੀਆਂ ਖਰਾਬ ਨੇ। ਰੋਜ਼ ਫੈਸਲੇ ਕਰਾਉਂਦੇ ਆ, ਜਨਾਨੀਆਂ ਦੀ ਲੜਾਈਆਂ ਜ਼ਿਆਦਾ ਹੁੰਦੀਆਂ ਨੇ, ਬੰਦਿਆਂ ਦੀ ਘੱਟ ਹੁੰਦੀਆਂ ਨੇ। ਇਹ ਤਾਂ ਕੁੱਟਦੀਆਂ ਵੀ ਗੋਹੇ 'ਚ ਨੇ। ਹੁਣ ਕੀ ਕਰਾਂ ਹੈਂ, ਬੇਇੱਜ਼ਤੀ ਹੋ ਜੂਗੀ। ਇੱਥੇ ਸਿੱਟ ਦਿੰਦੇ ਆ। ਕੀ ਕਰਾਂ ਹੁਣ, ਸਿੱਟਾਂ ਕਿੰਨਾ ਸਿੱਟਾਂ, ਦੋ ਪਾਸੇ ਚਿੱਤ ਹੋ ਗਿਆ ਮੇਰਾ ਤਾਂ। ਇੱਥੇ ਸਿੱਟ ਦਿੰਦਾ ਹੌਲੀ ਹੌਲੀ। ਘਰੇ ਤਾਂ ਭਰਜਾਈ ਮੈਨੂੰ ਰਾਤ ਵਾਲੀ ਗੱਲ ਤੋਂ ਡਰਾਈ ਜਾਂਦੀ ਹੈ, ਇੱਧਰ ਪਿੰਡ ਵਾਲੇ ਮੈਨੂੰ ਰੰਡਾ ਸਰਪੰਚ ਰੰਡਾ ਸਰਪੰਚ ਕਹੀ ਜਾਂਦੇ ਨੇ। ਨਾ ਘਰੇ ਇੱਜ਼ਤ ਨਾ ਬਾਹਰ ਇੱਜ਼ਤ। ਮੈਂ ਤਾਂ ਨਾਂ ਦਾ ਹੀ ਸਰਪੰਚ ਰਹਿ ਗਿਆ। ਕਿਹੜੀ ਸਰਪੰਚੀ ਹੈ ਮੇਰੇ ਕੋਲੇ? ਹੂੰ ਇਹ ਸਰਪੰਚ ਬੰਦੇ ਦਾ ਪੂਰਾ ਦਬਕਾ ਹੁੰਦਾ ਹੈ। ਮੈਂ ਤਾਂ ਆਪ ਹੀ ਦਬਕੇ ਰਹਿਣਾ, ਦਬਕਾ ਕਾਹਦਾ ਹੋ ਗਿਆ ਹੈਂ? ਓਹੋ ਮੂਰਖਾਂ ਗੱਲਾਂ ਗੱਲਾਂ 'ਚ ਮੈਂ ਤਾਂ ਹੌਲੀ ਹੌਲੀ ਪਾਈ ਜਾਂਦਾ ਜਵਾਕਾਂ ਵਾਂਗੂ। ਇਹ ਤਾਂ ਐਂ ਕਰਦੇ ਹੁੰਦੇ ਨੇ ਐ। ਰੂੜੀ ਪਤਾ ਨਹੀਂ ਆਪਣੀਆਂ ਕਿਸੇ ਦੀ ਹੋਰ ਹੈ। ਪਹਿਲਾਂ ਪਹਿਲਾਂ ਲੰਘ ਜਾ, ਕਿਤੇ ਕੋਈ ਆ ਜੇ ਇੱਥੇ ਸਿੱਟ ਲੈ। ਸਰਪੰਚ ਆਪ ਸਰਪੰਚ ਕਰਦਾ ਫਿਰਦਾ ਹੋਵੇ ਫਿਰ
ਉਹ ਕਿੱਥੇ ਮਰ ਗਈ, ਕਿਹੜੀ ਖੱਲ 'ਚ ਵੜ ਰਹੀ ਆ, ਨਿਕਲਿਆ ਬਾਹਰ।
ਮੈਂ ਕੀ ਨਾਗ ਲੜਿਆ ਤੇਰੇ ਹੈ? ਕਿਵੇਂ ਬੋਲਦਾ ਗਾ ਤੂੰ?
ਤੇਰਾ ਸਾਲੀ ਅੱਗੇ ਜਵਾਨ ਲੜਾਉਣੀ ਐ। ਐ ਕਰ, ਆ ਤੇਲ ਗਰਮ ਕਰਕੇ ਲਿਆ।
ਐਡੀ ਬੇਲੀ ਨਹੀਂ ਹੈਗੀ ਤੇਰੇ ਵਾਸਤੇ। ਉਹ ਦੇਖ ਲੈ, ਕੱਫਣ ਦਾ ਢੇਰ ਲੱਗਾ ਪਿਆ ਧੋਣ ਵਾਲਾ, ਲਾ ਲਾ ਕੇ ਸਿੱਟੀ ਜਾਂਦੇ ਹੁੰਦੇ ਹੋ ਮੇਰੇ ਵਾਸਤੇ।
ਤੜਕੀ ਸਾਲੀ ਗਿੱਧਾ ਪਾਉਣੀ ਤੀ।
ਨਾ ਉਹ ਜਿਹੜੇ ਬਣਾਉਣਾ ਬੰਨੀਆਂ ਨੇ, ਉਹਨਾਂ ਦਾ ਗੋਹਾ ਕੂੜਾ ਮੇਰਾ ਬਾਪ ਸਿੱਟੂਗਾ। ਆਪਦਾ ਨਿਕਲ ਜਾਣਾ ਤੜਕੇ ਚਾਹ ਪੀ ਕੇ, ਆ ਕੇ ਤੇਲ ਮਲਣ ਲੱਗ ਜਾਣਾ ਲੱਤਾਂ ਤੇ।
ਓਏ ਖੁਸ਼ਕੀ ਹੋਈ ਪਈ ਐ ਲੱਤਾਂ ਨੂੰ।
ਵੇ ਤੇਰੀ ਤਾਂ ਸਾਰੀ ਉਮਰ ਖੁਸ਼ਕੀ ਉਤਰਨੀ ਨਹੀਂ ਮਰਨਿਆ, ਮੇਰੇ ਕਰਮਾਂ 'ਚ ਹੀ ਪੈਤੀ ਮਲੰਗ।
ਤੇ ਲੱਤਾਂ ਕਰਕੇ ਲਿਆ।
ਮੈਥੋਂ ਨਹੀਂ ਹੁੰਦਾ, ਆਪਦਾ ਆਪ ਕਰ ਲੈ।
ਮੈਂ ਕਹਿੰਦਾ ਕੋਟੇਂਗੀ, ਮੇਰਾ ਜੀ ਕਰ ਰੱਖਿਆ ਤੈਂ।
ਜੇ ਨਾ ਉਹਨੂੰ ਗ੍ਰਾਂਟ 'ਚ ਕੋਈ ਪੈਸਾ ਬਚ ਗਿਆ ਨਾ, ਮੰਗਲੈਲ ਲਿਆਉਂਗਾ ਮੈਂ ਤਾਂ। ਸਾਰਿਆਂ ਮੈਂਬਰਾਂ ਕੋਲੇ ਮੰਗਲੈਲ ਹੈ। ਮੈਨੂੰ ਕਹੀ ਜਾਂਦੇ ਨੇ ਵੀ ਤੂੰ ਮੰਗਲੈਲ ਲੈ ਲੈ, ਸੁਨੇਹਾ ਲਾਉਣਾ ਬਾਹਲਾ ਔਖਾ ਹੋ ਜਾਂਦਾ, ਘਰੇ ਜਾਣਾ ਪੈਂਦਾ ਸਪੈਸ਼ਲ। ਵੀ ਤੈਨੂੰ ਫਿਰ ਮੰਗਲੈਲ ਕਰ ਦਿਆ ਕਰਾਂਗੇ।
ਮੇਰਾ ਐਂ ਜੀ ਕਰਦਾ ਤੈਨੂੰ ਸਰਪੰਚ ਦੇ ਲੜ ਲਾ ਦਾਂ, ਕੋਈ ਹੋਰ ਜਨਾਨੀ ਲਿਆਵਾਂ ਤੇਰੀ ਥਾਂ ਤੇ ਮੈਂ।
ਵੇ ਮੈਂ ਹੀ ਆ ਗਈ ਤੁਹਾਨੂੰ ਤਾਂ ਕੋਈ
ਬਣ ਗਈ ਗੱਲ। ਸਰਪੰਚ ਦੇ ਲੜ ਲਾਉਣ ਨੂੰ ਕਹਿੰਦੇ ਨੇ। ਓਹੋ, ਉਹ ਖੁੱਲ ਗਿਆ ਪਰਨਾ। ਉਹ ਪਰਨਾ ਕਾਹਨੂੰ, ਮੇਰੇ ਤਾਂ ਭਾਗ ਖੁੱਲ ਗਏ, ਲੱਗਦਾ ਗੱਲ ਬਣੂਗੀ।
ਤੂੰ ਇਹ ਆ ਗਈ ਹੀਰ
ਹਾਂ ਹਾਂ।
ਤੂੰ ਬਚ ਜਾ ਮੇਰੇ ਤੋਂ ਜੇ ਬਚਿਆ ਜਾਂਦਾ, ਮੇਰਾ ਸਾਈਨ ਪੰਡ ਪੰਡ ਧਰ ਦੂੰ ਮੈਂ।
ਬੇ ਰਹਿਣ ਦੇ, ਮੈਂ ਤਾਂ ਹੋਰ ਨਾ ਕਿਤੇ।
ਓਏ, ਕੀ ਰੌਲਾ ਪਾ ਕੇ ਤੁਸੀਂ ਓਏ ਹੈ? ਉਹ ਵਿਚਾਰੀ ਦੱਸੇ ਕੀ ਕੀ ਕੰਮ ਕਰੋਗੇ ਵਿਚਾਰੀ ਕੱਲੀ ਇੰਨੀ ਵੱਡੀ ਹੁੰਦੀ ਤੀ।
ਓਏ ਕੰਮ ਨੂੰ ਬੇਲੀ ਤਾਂ ਹੈਗੀ ਆ ਯਾਰ ਇਹ।
ਓਏ ਵਿਚਾਰੀ ਅੱਧੀ ਰਹਿ ਗਈ, ਐਡੀ ਤਕੜੀ ਤੀ ਜਦੋਂ ਆਈ ਤੇ ਇਹ ਕੀ ਉਂਗਲ ਵਰਗੀ ਹੋ ਗਈ ਵਿਚਾਰੀ, ਸਾਰੇ ਕੰਮ ਕਰਦੀ ਹੈ, ਗੋਹਾ ਕੂੜਾ ਕਰਦੀ ਹੈ, ਮੈਸਾਂ ਦਾ ਕਰਦੀ ਹੈ, ਕੱਪੜੇ ਲੀੜੇ ਦਾ ਕਰਦੀ ਹੈ, ਰੋਟੀ ਦਾ ਕਰਦੀ ਹੈ।
ਅੱਧੀ ਰਹਿ ਗਈ, ਪੰਜੀਰੀ ਰਲਾ ਦੇ ਇਹਦੇ ਵਾਸਤੇ।
ਤੂੰ ਵਿਹਲਾ ਲੱਤਾਂ ਦੇ ਤੇਲ ਮਸਲੀ ਜਾਂਦਾ ਹੈ, ਇਹ ਵਿਚਾਰੀ ਸਾਰੇ ਕੰਮ ਕਰਦੀ ਹੈ। ਹੈ ਆ ਕੁਛ ਕੀ ਤਾਂ ਤੈਨੂੰ ਹੋਣੀ ਹੈ ਤੀ, ਖੁਸ਼ਕੀ ਹੋ ਗਈ ਤੈਨੂੰ ਵੱਡੇ ਰਾਂਝੇ ਨੂੰ, ਕੰਮ ਦਾ ਭੋਰਾ ਨਹੀਂ ਕਰਦਾ, ਖੁਸ਼ਕੀ ਹੋ ਗਈ, ਵਿਹਲੇ ਬੈਠੇ ਹੁੰਦੇ ਨੇ।
ਓਏ ਖੁਸ਼ਕੀ ਹੋਈ ਪਈ ਐ। ਉਹ ਮੈਂ ਵਿਆਹ ਕਾਹਦੇ ਵਾਸਤੇ ਕਰਾਇਆ ਹੈ? ਕੰਮ ਕਰਨ ਵਾਸਤੇ ਕਰਾਇਆ ਹੈ।
ਨਾ ਫਿਰ ਮੈਂ ਕਿਹੜਾ ਤੁਹਾਡੀ ਨੌਕਰਾਣੀ ਆ ਵੀ ਮੈਂ ਇੱਥੇ ਕੰਮ ਕਰਨ ਵਾਸਤੇ ਲਿਆਂਦੀ ਆ?
ਓਏ ਕਿਉਂ ਲੜੀ ਜਾਂਦੇ ਤੁਸੀਂ? ਮੇਰੀ ਬੇਇੱਜ਼ਤੀ ਕਰਾਓਗੇ। ਤੁਹਾਨੂੰ ਪਤਾ ਹੈ, ਮੇਰੀ 25 ਪਿੰਡਾਂ 'ਚ ਲਾਗ ਡਾਟ ਹੈ। ਉਹ ਪਛਾਣ, ਓਏ ਜਾਣ ਪਛਾਣ ਹੈ ਓਏ 25 ਪਿੰਡਾਂ 'ਚ।
ਹੈ ਸਾਲਾ ਪਾਗਲ ਆ, ਜਾਣਦਾ ਤੇਰੀ ਪਛਾਣ ਨੂੰ ਮੈਂ।
ਭੁੱਲ ਜਾਂਦਾ ਹੁੰਨਾ ਮੈਂ। ਹੈ ਕੀ ਕਹਿਣਗੇ ਪਹਿਲਾਂ ਲੋਕ ਵੀ ਇਹ ਸਾਡੇ ਕੀ ਰੌਲੇ ਨਿਬੜਾਊਗਾ, ਇਹਨਾਂ ਦਾ ਆਪਦਾ ਘਰ ਦਾ ਤਾਂ ਕਲੇਸ਼ ਨਿਮਰਦਾ ਨਹੀਂ ਹੈਗਾ, ਬੇਇੱਜ਼ਤੀ ਕਰਾਉਂਗੇ ਕੰਜਰੋ। ਹੈ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ ਜਿਹੜੀ ਗੱਲ ਹੈਗੀ ਸਾਰੀ।
ਓਏ ਨਿਬੜੀ ਨਿਬੜਈ ਐ, ਤੂੰ ਚੱਲ ਬਣਦਾ ਲੱਗਾ।
ਓਏ ਐ ਨੀ ਆ, ਬਹਿ ਜਾ, ਆਪਾਂ ਨਿਬੇੜ ਲੈਂਦੇ ਆ। ਤੂੰ ਕਹਿੰਦਾ ਤੀ ਕੁਛ ਆ ਤੇਰੀ ਤੇਰੀ ਤੇਰੀ
ਨਿਬੜਿਆ ਮੈਂ ਫਿਰ ਮੈਂ।
ਹਾਏ ਮੈਂ ਮਰ ਜਾ, ਕਿੱਥੋਂ ਬੌਲੇ ਪੱਲੇ ਪੈ ਗਏ।
ਓਏ।
ਪਹਿਲਾਂ ਤਾਂ ਇੱਕ ਤੀ ਅੱਧ ਰਹਿੰਦਾ ਖੁੰਦਾ ਦੂਜਾ ਆ ਜਾਂਦਾ। ਕੰਜਰਾਂ ਨੂੰ ਨਾ ਮਾੜੀ ਜਿਹੀ ਸੂਹ ਵੀ ਨਹੀਂ ਵੀ ਕੀ ਗੱਲ ਕਰਨੀ ਆ ਕੀ ਨਾ ਕਰਨੀ ਆ। ਆਹ ਦੇਖ ਲੈ, ਲੈ ਇਹਨੂੰ ਪੁੱਛਣ ਵਾਲਾ ਹੋਵੇ, 200 ਦੀ ਆ ਤੇਲ ਦੀ ਬੋਤਲ, ਮਰ ਜਾਣਾ ਨਾ ਰੋਜ਼ ਲੱਤਾਂ ਤੇ ਲਾ ਲਾ ਮੁਕਾ ਦਿੰਦਾ। ਇੰਨਾ ਮੈਂ ਸਬਜ਼ੀ 'ਚ ਨਹੀਂ ਪਾਉਂਦੀ ਨਪੁੱਤੇ ਦਾ ਜਿੰਨਾ ਤੇਲ ਆਪਦੇ ਉੱਤੇ ਲਾ ਲਾਂਦਾ। ਕਾਲਾ ਭੁੰਡ ਉਹ ਗੱਲ ਆ ਗਈ, ਤੇਲ ਤੇ ਰੁੜਿਆ ਫਿਰਦਾ ਰਹਿੰਦਾ ਮਰਨ ਜੋਗਰਾ। ਕਿੱਥੋਂ ਤਾਂ ਪਾਈਆਂ।
ਹਾਏ ਮੈਂ ਮਰ ਜਾ, ਆ ਸਾਡੇ ਵਾਲੇ ਨੂੰ ਕੀ ਹੋਇਆ ਪਿਆ? ਹਾਏ ਕੀ ਲੱਛਣ ਜੇ ਕਰੀ ਜਾਂਦਾ। ਨਾਲ ਮੈਂ ਕਿੰਨੀ ਵਾਰ ਸਮਝਾਇਆ ਮਰਨੇ ਨੂੰ ਵੀ ਤੇਲ ਲਾ ਕੇ ਨਾ ਨਿਕਲਿਆ ਕਰ, ਆ ਭੂਤ ਪ੍ਰੇਤ ਚਿੰਬੜ ਗਿਆ ਹੋਊਗਾ ਕੋਈ। ਹੈਂ ਹਾਏ ਕਿਵੇਂ ਜੇ ਕਰੀ ਜਾਂਦਾ। ਚਲ ਕੋਲੇ ਜਾ ਕੇ ਦੇਖਦੇ ਹਾਂ ਕਿਤੇ ਨਾ ਦੌਰਾ ਪਿਆ ਪਿਆ ਹੋਵੇ ਮਰਨੇ ਨੂੰ। ਮਰਨਾ ਕਾਹਨੂੰ ਕਸਰ ਕੁਸਰ ਹੋਈ ਐ ਇਹਨੂੰ, ਇਹ ਤਾਂ ਕਿਸੇ ਤੀਵੀਂ ਦੇ ਸੁਪਨੇ ਦੇਖ ਰਿਹਾ। ਖੜਾ ਹੋ। ਹੈਂ
ਕੀ ਹੋ ਗਿਆ? ਕੀ ਹੋ ਗਿਆ?
ਕੀ ਕਰਦਾ ਤੇ ਆ?
ਕੁਛ ਨਹੀਂ, ਮੈਂ ਦਬਾਅ ਜਾ ਰਿਹਾ ਸੀ ਇੱਕ ਡਾਪਰ ਖੇਦੀ ਮੈਂ ਤਾਂ ਕਿਸੇ ਨੇ।
ਕਾਹਨੂੰ ਕਾਹਨੂੰ ਦਬਾਵਾ ਰਿਹਾ ਤੀ?
ਆਏ ਊ ਊ ਆਏ ਓਏ ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਆਏ ਮਾਰੀ ਨਾ, ਆਏ ਆਏ ਮਾਰੀ।
ਦੱਸ ਦੱਸ ਦੱਸ, ਕਿਹੜੀ ਮਾਂ ਦੇ ਸੁਪਨੇ, ਕਿਹੜੀ ਮਾਂ ਦੇ ਸੁਪਨੇ ਦੇਖਦਾ ਤੂੰ?
ਸੁਪਨਾ ਨਹੀਂ, ਉਹ ਤਾਂ ਦਬਾਅ ਜਾ ਰਿਹਾ ਸੀ ਮੈਨੂੰ। ਦੁਕਾਨ ਮਾਰਦੀ ਕਾਹਨੂੰ ਹੈ? ਆਏ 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 ਆਏ,
ਚੱਲ ਕੋਈ ਨਾ, ਚੰਗਾ ਗੱਲ ਸੁਣ, ਉੱਥੇ ਬੈਠਾ ਆ ਜਾ।
ਆ ਜਾ। ਆਏ ਓ ਆਏ, ਪਾਸੇ ਛੰਗ ਦੇ ਮੇਰੇ ਤਾਂ।
ਚੱਲ ਉੱਥੇ ਬੈਠੋ, ਆ ਜਾਓ, ਬਹਿ ਜਾ। ਬੇ ਠੀਕ ਆ ਹੁਣ?
ਹਾਂ ਠੀਕ ਹੈ, ਹੁਣ ਤਾਂ ਛਿੱਤਰ ਖਾ ਕੇ ਬੰਦਾ ਠੀਕ ਹੀ ਰਹਿੰਦਾ ਹੈ।
ਓਹੋ ਚੱਲ ਕੋਈ ਨਾ, ਮੈਨੂੰ ਤਾਂ ਐ ਸੀਗਾ ਮੈਂ ਕਿਹਾ ਕਿਤੇ ਤੂੰ ਕਿਸੇ ਦੇ ਸੁਪਨੇ ਲੈ ਰਿਹਾ, ਮੈਂ ਤਾਂ ਤਾਂ ਮਾਰਦੀ ਝਾੜੂ।
ਹਾਏ ਓ ਹਾਏ,
ਜੇ ਮੈਨੂੰ ਐ ਪਤਾ ਹੁੰਦਾ ਵੀ ਤੈਨੂੰ ਦਬਾਅ ਰਿਹਾ, ਮੈਂ ਕਾਹਨੂੰ ਛੇੜਦੀ ਤੈਨੂੰ।
ਬਹੁਤ ਤਕੜਾ ਦਬਾਅ ਆ ਰਿਹਾ ਜੀ, ਤਾਂ ਖਰਾਬ ਕਰਤਾ।
ਚੱਲ ਕੋਈ ਨਾ, ਮੈਂ ਤਾਂ ਜੀ ਐ ਕਹਿੰਦੀ ਆ ਤੁਹਾਨੂੰ,
ਹਾਂ ਹੈ ਸਾਲਾ ਕੁੱਟਣ ਤੋਂ ਬਾਅਦ ਵੀ ਇੰਨਾ ਸਤਿਕਾਰ ਮਿਲਦਾ ਬੰਦਿਆਂ ਨੂੰ ਅੱਜ ਜੀ ਕਿਵੇਂ?
ਉਹ ਤਾਂ ਜੀ ਮੈਂ ਐ ਕਹਿੰਦੀ ਤੀ ਮੇਰਾ ਭਰਾ ਆਉਣ ਵਾਲਾ ਗਾ, ਉਹਨੂੰ ਅੱਡੇ ਤੋਂ ਲਿਆਉਣ ਦਾ ਇੰਤਜ਼ਾਮ ਕਰ ਲਓ।
ਅੱਛਾ ਅੱਛਾ, ਮੈਂ ਵੀ ਕਹਾਂ ਮੇਰੇ ਸਾਲੀ ਤੜਕੇ ਦੀ ਇਹ ਬੱਦਲ ਬਾਈ ਜੀ ਕਾਲੀ ਘਟਾ ਕਿਵੇਂ ਹੋ ਰਹੀ ਹੈ, ਤਾਂ ਹੀ ਸੂਰਜ ਸਿੱਧਾ ਮੱਥੇ 'ਚ ਵੱਜਿਆ ਨਾ ਲਿਆਉਣ ਨੂੰ ਕਿ ਮੇਰਾ ਸਾਲਾ ਮਹਾਰਾਜਾ ਹੋ। ਨਹੀਂ ਤੇਰੇ ਪੇਕਿਆਂ ਨੇ ਕਿਹੜਾ ਬੁਲਟ ਦਿੱਤਾ ਦੀ ਦਾਜ 'ਚ?
ਵੇ
ਵਿਚੋਲੇ ਨਾਲ ਗੱਲ ਹੋਈ ਸੀ ਉਦੋਂ ਵੀ ਬੁਲਟ ਦਵਾਈ।
ਹਾਏ ਵੇ ਰੱਬਾ, ਆਪਣੇ ਵਿਆਹ ਨੂੰ ਗੱਲ ਚੱਲੀ ਤੀਗੀ, ਕਹਿੰਦੇ ਪ੍ਰਾਹੁਣੇ ਨੂੰ ਸਾਧਨ ਦੇਣਾ, ਵਿਚੋਲਾ ਕਹਿੰਦਾ ਰਹਿਣ ਦੋ, ਮੁੰਡੇ ਦਾ ਕੱਦ ਮਾਦਰਾ, ਬੁਲਟ ਤੇ ਪੈਰ ਨਹੀਂ ਆਉਣੇ।
ਹਾਂ ਫੇਰ ਉਹ ਮੇਰਾ ਸਾਲਾ ਕਿਹੜਾ ਜਦੋਂ ਐਡਾ ਵੱਡਾ ਚਾਰ ਟਾਇਰਾ ਟਰਾਲਾ ਚੱਕਦਾ ਮੈਂ, ਬੁਲਟ ਤੇ ਫੇਰ ਵੀ ਦੋ ਟਾਇਰ ਨੇ, ਆਹ ਟਰਾਲਾ ਦਾ ਦੇਣਾ ਤੀ ਨਾਲ ਮੇਰੇ ਸਾਲੇ ਦੀ ਉਹ ਸਟਿੱਪ ਨਹੀਂ ਦੇਤੀ। ਤੀਜੇ ਦਿਨ ਰੁੜ ਕੇ ਉਰੇ ਆਏ ਨੇ, ਤੀਜੇ ਦਿਨ ਰੁੜ ਕੇ ਉਰੇ ਆਂਦੀ ਹੈ। ਬੁੜੀਆਂ ਦੇ ਆਧਾਰ ਕਾਰਡ ਦਾ ਸੁਣਿਆ ਵੀ ਫ੍ਰੀ ਹੈ ਕੰਮ, ਉਹਨੂੰ ਮੇਰੇ ਸਾਲੇ ਨੂੰ ਪਤਾ ਕਿਹੜਾ ਆਧਾਰ ਕਾਰਡ ਦੇ ਰੱਖਿਆ। ਤੀਜੇ ਦਿਨ ਨਾਲ ਸਾਲਾ ਕਿਰਾਇਆ ਲੱਗੇ, ਪਤਾ ਨਹੀਂ ਕੀ ਲੈਣਾ ਕੀ ਦੇਣਾ, ਤੀਜੇ ਦਿਨ ਉਰੇ ਆ ਵੜੂ, ਤੀਜੇ ਦਿਨ ਉਰੇ ਆ ਵੜੂ।
ਬੇ ਰੁਕ ਜਾ, ਮੇਰੀ ਗੱਲ ਸੁਣ ਲੈ, ਹੁਣ ਜੇ ਮੈਂ ਤੈਨੂੰ ਪਿਆਰ ਨਾਲ ਬੋਲ ਰਿਹਾ ਉਹੀ ਨਾ ਸਿਰ ਸਿਰ ਚੜਦਾ ਜਾ। ਹੁਣ ਤੂੰ ਜਾਂਦਾ ਨਹੀਂ ਉਹਨੂੰ ਲੈਣ?
ਜਮੀ ਚ ਪਾ ਲਿਆ ਮੇਰੇ ਸਾਲਕਣੀ ਨੇ।
ਹੁਣ ਤੂੰ ਜਾਂਦਾ ਨਹੀਂ ਉਹਨੂੰ ਲੈਣ?
ਮੈਂ ਨਹੀਂ ਜਾਂਦਾ ਹੈਗਾ।
ਬੇ ਉਹਨੇ ਕਿਹਾ ਤੀ ਭੈਣੇ ਲੇਟ ਨਾ ਹੋ ਜਾਓ, ਮੈਂ ਤਾਂ ਕਰਕੇ ਤੈਨੂੰ ਕਹਿ ਰਹੀ ਹਾਂ ਜਾ ਵਗ ਜਾ, ਮੁੰਡਾ ਅੱਡੇ ਤੇ ਖੜਾ ਹੋ ਲਿਆ।
ਲੈ ਹੁਣ ਤਾਂ ਮੈਂ ਉੱਠਿਆ, ਮੇਰੇ ਸਾਲੇ ਮੇਰੇ ਨਾਲ ਕਾਲ ਦੇ ਕੋਈ ਚਾਹ ਨਹੀਂ ਪੀਤੀ, ਕੋਈ ਮੂੰਹ ਨਹੀਂ ਧੋਤਾ, ਕੋਈ ਰੋਟੀ ਨਹੀਂ ਖਾਧੀ ਹੈਗੀ, ਇੰਨੀ ਸੰਦੇਹਾ ਆ ਗਿਆ ਤੜਕੀ ਚੱਕ ਕੇ ਬੂਸੜਾ ਉਹ।
ਬੇ ਸੁਨੇਹਾ ਨਹੀਂ, ਟਾਈਮ ਪੀਸ ਕਰੀ ਦੇਖ ਲੈ ਮਰਨਿਆ, 10 ਵਜੇ ਪਏ ਨੇ, ਲੋਕਾਂ ਦੇ ਬੰਦੇ ਘਰ ਦੇ ਖੇਤਾਂ ਨੂੰ ਗਏ ਨੇ, ਆ ਤੂੰ ਮੰਜੇ ਤੇ 12 ਵਜੇ ਉੱਠਦਾਗਾ।
ਉਹ ਤੈਨੂੰ ਤਾਂ ਉਹੀ ਲੱਗੀ ਜਾਂਦਾ, ਮੈਂ ਮੂੰਹ ਨਹੀਂ ਜਾਂਦਾ ਹੈਗਾ ਲੈਣ ਉਹਨੂੰ।
ਇਹ ਵੀ ਮਸਾਂ ਹੀ ਚੱਲਦਾ ਵਿਚਾਰਾ, ਮੇਰੇ ਵਰਗਾ ਇਹ ਆ ਢਿੱਲਾ ਢਿੱਲਾ ਜਿਹਾ।
ਮੈਂ ਤੂੰ ਜਾਂਦਾ ਨਹੀਂ ਹੁਣ?
ਮੈਂ ਮੂੰਹ ਨਹੀਂ ਜਾਂਦਾ ਹੈਗਾ।
100 ਦੀ ਇੱਕ ਦੱਸ ਦੇ, ਤੂੰ ਜਾਂਦਾ ਨਹੀਂ ਹੁਣ?
ਉਹ ਮੈਂ ਨਹੀਂ ਜਾਂਦਾ, ਮੈਂ ਤਾਂ ਤੇਰਾ ਫਾਹਾ ਵੱਢ ਕੇ ਛੱਡੂਆਂ। ਉਹ ਤਾਂ ਜਮੀ ਤਪਾ ਲਿਆ ਮੈਂ, ਅੱਕ ਗਿਆ ਤੈਨੂੰ ਮੈਂ ਸਰਪੰਚ ਦੇ ਲੜ ਲਾ ਕੇ ਛੱਡੂਆਂ। ਆ ਤੇਰਾ ਭਾਈ ਵੀ ਆਉਣ ਵਾਲਾ ਹੈ, ਵਧੀਆ ਹੋਊਗਾ, ਉਹਦੇ ਸਾਹਮਣੇ ਹੀ ਤੇਰਾ ਰੱਸਾ ਫੜਾਊਂਗਾ ਉਹਨੂੰ ਮੈਂ।
ਹੈ? ਕੀ ਕਹਿੰਦਾ ਹੈ? ਸਰਪੰਚ ਨੂੰ ਸਮਾ ਦੂੰਗਾ।
ਕੁਛ ਹੋਰ ਨਾ ਲੈ ਲਈ।
ਹਾਏ ਓਏ, ਮੈਨੂੰ ਲੱਗਦਾ ਗੱਲ ਬਣੂਗੀ। ਲੜੋ ਲੜੋ, ਹੋਰ ਲੜੋ। ਜੇ ਪਹਿਲੀ ਫੁੱਟੂਗੀ ਤਾਂ ਹੀ ਪੂਰਾ ਮਿਲੂਗਾ। ਹੈ, ਚੱਲ ਜਾ ਕੇ ਦੇਖਦੇ ਆ, ਥੋੜਾ ਜਿਹਾ ਅੱਗ ਚ ਫੂਚ ਪਾਣੇ ਜਾ ਕੇ, ਫੇਰ ਗੱਲ ਬਣੂਗੀ।
ਜਮੀ ਜੀ ਕਰ ਰੱਖਿਆ ਤੈਂ ਮੇਰਾ, ਤੇਰਾ ਫਾਹਾ ਮੈਂ ਜ਼ਰੂਰ ਜ਼ਰੂਰ ਟੰਗੂਆਂ।
ਓਏ।
ਮੇਰਾ ਤਾਂ ਆਪਦਾ ਹੀ ਜੀ ਅੱਕਿਆ ਪਿਆ ਤੇਤੋਂ।
ਓਏ, ਕਾਹਤੋਂ ਲੜੀ ਜਾਂਦੀ ਹੈ ਭਰਜਾਈ ਤੂੰ? ਹੈ, ਮੈਂ ਤਾਂ ਪਿੰਡ ਦੇ ਜ਼ਰੂਰੀ ਕੰਮ ਜਾਂਦਾ ਤੀ। ਤੂੰ ਟੈਨਸ਼ਨ ਨਾ ਲੈ, ਮੈਂ ਲੈ ਕੇ ਆਣਾ ਤੇਰੇ ਭਾਈ ਨੂੰ। ਹੈ, ਮੇਰਾ ਵੀ ਤਾਂ ਛਾਲਾ ਹੈ ਉਹ।
ਵੇ ਤੇਰਾ ਸਾਲਾ ਕਿਵੇਂ ਲੱਗਿਆ?
ਲੈ।
ਓਹੋ, ਲੱਗਿਆ ਕਿ ਉਹਨੂੰ ਤਾਂ ਬੋਲ ਮਰੀ ਜਾਨੀ ਐ। ਦੇਖ, ਜਿਵੇਂ ਇਹ ਮੇਰਾ ਭਾਈ ਐ, ਮੇਰੀ ਮਾਂ ਇਹਦੀ ਮਾਂ, ਮੇਰਾ ਬਾਪ ਇਹਦਾ ਬਾਪ, ਇਹਦੀ ਭੈਣ ਮੇਰੀ ਭੈਣ, ਮੇਰਾ ਸਾਲਾ ਇਹਦਾ ਸਾਲਾ।
ਹਾਂ। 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 ਹਾਂ।
ਓਏ ਹਾਂ, ਓਏ ਇੱਕ ਚੀਜ਼ ਰਹਿ ਗਈ ਹੋਰ।
ਓਏ ਹੋਰ ਕੀ ਰਹਿ ਗਿਆ?
ਤੇਰੀ ਬਹੂ ਮੇਰੀ ਬਹੂ।
ਹੈਂ?
ਹਾਂ।